Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਲਾਹੌਰ ਦੇ ਕੋਰ ਕਮਾਂਡਰ ਤੇ ਘਰ ਤੇ ਹਮਲਾ ਮਰਵਾਇਆ ਸੀ ਉਹਦੇ ਬੰਦਿਆਂ ਨੇ। ਉਸ ਤੋਂ ਬਾਅਦ ਆਰਮੀ ਹੈੱਡਕੁਆਟਰ ਤੇ ਹਮਲਾ, ਜੋ ਕਦੇ ਕਿਸੇ ਦੁਨੀਆ 'ਚ ਨਹੀਂ ਹੋਇਆ ਇੱਦਾਂ, ਤਾਂ ਉਹਨੂੰ ਫਿਰ ਕੀ ਫੌਜ ਨੂੰ ਪਸੰਦ ਕਰੇਗੀ? ਇਹ ਹੈਗਾ ਮੁੱਲਾਂ ਦੇ ਘਰ ਪੈਦਾ ਹੋਇਆ ਸੀ ਜਿਹੜਾ ਹੁਣ ਚੀਫ ਹੈ। ਉਹਨਾਂ ਨੇ ਪਟਾਕੇ ਤਾਂ ਵਜਾਏ ਆ, ਸਾਡੇ 6 ਸਿਵਲੀਅਨ ਮਾਰ ਦਿੱਤੇ ਆਸੇ-ਪਾਸੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਉਹ ਫਿਰ ਉਹ ਰੋਇਆ, ਉਹ ਮੇਰੇ ਤਾਂ 10 ਬੰਦੇ ਮਾਰੇ ਗਏ ਮੇਰੇ ਟੱਬਰ ਦੇ। ਫਿਰ ਉਹਨਾਂ ਨੇ ਸੋਚਿਆ ਇਹ ਤਾਂ ਗਲਤ ਹੋ ਗਈ, ਇਹ ਤਾਂ ਗੱਲ ਨਿਕਲ ਗਈ ਬਾਹਰ। ਉਹ Pakistan ਦੇ ਵਿੱਚ ਤਾਂ ਇੰਨੀ ਤਾਂ ਹੈ ਨਹੀਂ ਉਹਨਾਂ ਟੈਕਨੋਲੋਜੀ, ਉਹਨਾਂ ਤਾਂ ਇਕੋਨੋਮੀ ਬੜੀ ਡਾਊਨ ਹੈ, ਉਹਨਾਂ ਦੇ ਆਮ ਲੋਕਾਂ ਦਾ ਵੀ ਉਹਨਾਂ ਨੂੰ ਪਿਆਰ ਨਹੀਂ ਹੈ। ਇੱਥੇ ਤਾਂ ਹੁਣ ਕੌਮ ਸਾਰੀ ਨਾਲ ਜੁੜੀ ਹੋਈ ਸੀ ਨਾ।
ਪਹਿਲਗਾਮ ਦੇ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਰਾਹੀਂ Pakistan ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ। Pakistan ਦੇ 9 ਆਤੰਕੀ ਠਿਕਾਣਿਆਂ ਨੂੰ ਨਸ਼ਟ ਕੀਤਾ ਗਿਆ, ਜਿਸ ਨੂੰ ਲੈ ਕੇ ਭਾਰਤ ਅਤੇ Pakistan ਦੇ ਵਿੱਚ ਤਣਾਅ ਕਾਫੀ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਤਣਾਅ ਕਾਫੀ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਲੋਕ ਜੰਗ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੰਗ ਦੇ ਅਸਾਰ ਬਣਦੇ ਹੋਏ ਨਜ਼ਰ ਆ ਰਹੇ ਨੇ। ਅਗਰ ਜੰਗ ਹੁੰਦੀ ਹੈ ਤਾਂ ਭਾਰਤ ਦੀ ਕੀ ਤਿਆਰੀ ਹੈ ਤੇ Pakistan ਭਾਰਤ ਦੇ ਸਾਹਮਣੇ ਕਿੰਨਾ ਕੁ ਮਜ਼ਬੂਤ ਨਜ਼ਰ ਆ ਰਿਹਾ ਵਾ? ਗੱਲਬਾਤ ਕਰਾਂਗੇ ਤਮਾਮ ਮੁੱਦਿਆਂ ਦੇ ਉੱਤੇ। ਸਾਡੇ ਨਾਲ ਹੋਣਗੇ 1971 ਦੀ ਜੰਗ ਦੇ ਵਿੱਚ ਪਾਰਟਿਸਿਪੇਟ ਕਰਨ ਵਾਲੇ ਕਰਨਲ ਡੀਐਸ ਗਰੇਵਾਲ। ਗਰੇਵਾਲ ਸਾਹਿਬ, ਸਵਾਗਤ ਹੈ ਤੁਹਾਡਾ।
ਨਮਸਤੇ ਜੀ।
ਕਰਨਲ ਸਾਹਿਬ, ਜਿਸ ਤਰ੍ਹਾਂ ਮੈਂ ਕਿਹਾ ਕਿ ਤੁਹਾਡਾ ਲੰਬਾ ਤਜਰਬਾ ਵਾ, 1971 ਦੀ ਜੰਗ ਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕੀਤਾ, ਕਈ ਹੋਰ ਜੰਗਾਂ ਵੀ ਤੁਸੀਂ ਦੇਖੀਆਂ ਵਾ, ਤੇ ਅਗਰ 1971 ਤੇ 2025 ਦੇ ਵਿੱਚ ਕਿੰਨਾ ਕੁ ਫਰਕ ਤੁਹਾਨੂੰ ਨਜ਼ਰ ਆਉਂਦਾ ਵਾ? ਅਗਰ ਹੁਣ ਜੰਗ ਦੇ ਅਸਾਰ ਲੱਗਦੇ ਨੇ ਤੇ ਭਾਰਤ ਕਿੰਨਾ ਕੁ ਮਜ਼ਬੂਤ ਆ?
ਪਹਿਲਾਂ ਜੋ ਹੈ ਉਹ ਸੋਲਜਰਿੰਗ ਦੀ ਇੰਪੋਰਟੈਂਸ ਸੀ, ਹੁਣ ਟੈਕਨੋਲੋਜੀ ਦੀ ਇੰਪੋਰਟੈਂਸ ਹੋ ਗਈ ਹੈ। ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਹੋ ਗਈ ਹੈ ਕਿ ਦੇਖੋ, ਅਸੀਂ ਬਾਰਡਰ ਤੋਂ ਹੀ ਖੜ੍ਹੇ ਦੁਸ਼ਮਣ ਦੇ ਬੰਕਰ ਜੋ ਹੈ ਜਾਂ ਦੁਸ਼ਮਣ ਦੇ ਅੱਡੇ ਉਡਾ ਸਕਦੇ ਹਾਂ। ਜਿਸ ਤਰ੍ਹਾਂ ਸਾਡੇ ਹੁਣ ਸੰਧੂਰ ਦੀ ਜੋ ਹਮਲਾ ਹੋਇਆ ਹੈ, ਇਹਦੇ ਨਾਲ ਅਸੀਂ ਸਿੱਧੇ ਹੀ ਬਾਰਡਰ ਤੋਂ ਹੀ, ਅੰਦਰ ਵੀ ਜਾਣ ਦੀ ਜ਼ਰੂਰਤ ਨਹੀਂ ਪਈ। ਸਾਡੇ ਹਵਾਈ ਜਹਾਜ਼ ਨੇ ਜੋ 25-30 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਟਾਰਗੇਟ ਸੀਗੇ, ਸਾਰਿਆਂ ਨੂੰ ਤਬਾਹ ਕੀਤਾ ਹੈ। ਔਰ ਇਹ ਨਿਸ਼ਾਨਾ ਵੀ ਦੇਖ ਲਓ ਕਿ ਸੈਟੇਲਾਈਟ ਦੇ ਨਾਲ ਇਹਨਾਂ ਦੀ ਲੋਕੇਸ਼ਨ ਅਬਟੇਨ ਕੀਤੀ, ਉਦੋਂ ਬਾਅਦ ਰਾਅ ਨੇ ਜ਼ਮੀਨ ਦੇ ਉੱਤੇ ਕਨਫਰਮ ਕੀਤਾ, ਸਾਡੀ ਇੰਟੈਲੀਜੈਂਸ ਏਜੰਸੀਆਂ ਨੇ ਉੱਥੋਂ ਪੂਰੀ ਹੋਰ ਇਨਫੋਰਮੇਸ਼ਨ ਲੈ ਕੇ ਐਨ ਪੁਖਤਾ ਸਬੂਤ ਦੇ ਕੇ ਹੀ ਟਾਰਗੇਟ ਜੋ ਹੈ ਉਹ ਚੁਣੇ ਗਏ। ਉਹ ਤੁਹਾਨੂੰ ਪਤਾ ਹੈ ਕਿ ਸਭ ਤੋਂ ਇੰਪੋਰਟੈਂਟ ਬੰਦਾ LET ਦਾ ਚੀਫ ਸੀ ਨਾ, ਮੁਹੰਮਦ ਸਈਦ। ਉਹਦੇ ਜਾਂ ਸਾਰੇ ਟੱਬਰ ਨੂੰ ਪਹਿਲਾਂ ਜਿਵੇਂ ਉਹਨਾਂ ਨੇ ਕਿਹਾ ਸਾਡਾ ਨੁਕਸਾਨ ਨਹੀਂ ਹੋਇਆ, ਪਹਿਲਾਂ ਇਹੀ ਸਟੇਟਮੈਂਟ ਸੀ ਨਾ Pakistan ਦੀ ਕਿ ਦੇਖੋ ਜੀ, ਉਹਨਾਂ ਨੇ ਪਟਾਕੇ ਤਾਂ ਵਜਾਏ ਆ, ਸਾਡੇ 6 ਸਿਵਲੀਅਨ ਮਾਰ ਦਿੱਤੇ ਆਸੇ ਪਾਸੇ, ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਉਹ ਫਿਰ ਉਹ ਰੋਇਆ, ਉਹ ਮੇਰੇ ਤਾਂ 10 ਬੰਦੇ ਮਾਰੇ ਗਏ ਮੇਰੇ ਟੱਬਰ ਦੇ।
ਮੁਹੰਮਦ ਅਜ਼ਹਰ।
ਫਿਰ ਉਹਨਾਂ ਨੇ ਸੋਚਿਆ ਇਹ ਤਾਂ ਗਲਤ ਹੋ ਗਈ, ਇਹ ਤਾਂ ਗੱਲ ਨਿਕਲ ਗਈ ਬਾਹਰ। ਔਰ ਸਾਡਾ ਤਾਂ ਉਸੇ ਨੂੰ ਮਾਰਨਾ ਸੀ ਨਾ, ਉਹ ਟੱਬਰ ਨੂੰ ਹੀ ਮਾਰਨਾ ਸੀ ਨਾ। ਉਹ ਵੀ ਸਾਰੇ ਮਾਲ, ਉਹਦਾ ਭਰਾ ਉਹਦਾ ਇਨਵੋਲਵ ਸੀਗਾ, ਚਾਚਾ ਇਨਵੋਲਵ ਸੀਗਾ, ਸਾਰੇ ਬੰਦੇ ਇਹ ਟੈਰਰਿਸਟ ਐਕਟੀਵਿਟੀ ਦੇ ਵਿੱਚ ਸ਼ਾਮਲ ਸੀਗੇ। ਉਹਦਾ ਜੋ ਹੀ ਜਿਹੜਾ ਚਾਚੇ ਦਾ ਮੁੰਡਾ ਜਾਂ ਭਰਾ ਸੀ ਜਿਹੜਾ ਉਹਨਾਂ ਨੂੰ ਉੱਥੋਂ ਅਫਗਾਨਿਸਤਾਨ 'ਚੋਂ ਛੁਡਵਾ ਕੇ ਲਿਆਇਆ ਸੀ, ਉਹ ਵੀ ਮਾਰਿਆ ਗਿਆ ਵਿੱਚ। ਅਤੇ ਇਹ ਮਤਲਬ ਇੰਨਾ ਐਗਜ਼ੈਕਟ ਤਾਂ ਹੀ ਹੋ ਸਕਿਆ ਕਿ ਟੈਕਨੋਲੋਜੀ 'ਚ ਪੂਰੀ ਚੇਂਜ ਆ ਗਈ ਹੈ। ਟੈਕਨੋਲੋਜੀ ਦੇ ਡਾਇਰੈਕਟ ਅੱਡੇ ਅਸੀਂ ਜੋ ਹੈ ਤਬਾਹ ਕਰ ਸਕਦੇ ਹਾਂ। ਅਤੇ ਉਸ ਵੇਲੇ ਤਾਂ ਇੰਨਾ ਸਿੱਧਾ ਨਹੀਂ ਸੀ, ਉੱਦਾਂ ਤਾਂ ਸਾਡੇ ਕੋਲ SLR ਰਾਈਫਲਾਂ ਸੀਗੀਆਂ। ਹੁਣ ਬੜਾ ਐਡਵਾਂਸ ਇਕਵਿਪਮੈਂਟ, ਹਰ ਇਕਵਿਪਮੈਂਟ ਸਾਡੇ ਕੋਲ ਐਡਵਾਂਸ ਹੈ, ਜਿਹਦੇ 'ਚ ਪਿੰਨ ਪੁਆਇੰਟ ਟਾਰਗੇਟਿੰਗ ਕੀਤੀ ਜਾ ਸਕਦੀ ਹੈ।
ਵਰਲਡ ਲੈਵਲ ਦੇ ਇਕਵਿਪਮੈਂਟ ਹੈਗੇ।
ਹਾਂ, ਵਰਲਡ ਲੈਵਲ 'ਤੇ। ਈਵਨ ਕਿ ਸਾਡੇ ਤਾਂ ਉਦੋਂ ਵੀ ਅੱਗੇ ਦੇ ਨੇ। ਸਾਡੀ ਜੋ ਇਨਫੋਰਮੇਸ਼ਨ ਟੈਕਨੋਲੋਜੀ ਹੈ ਨਾ, ਉਹ ਦੁਨੀਆ ਦੇ ਨੰਬਰ 1 ਦੇ ਨੇੜੇ ਤੇੜੇ ਹੀ ਹੈ। ਬਹੁਤ ਵਧੀਆ।
Pakistan ਨੂੰ ਕਿਸ ਤਰ੍ਹਾਂ ਦੇਖਦੇ ਹੋ? Pakistan ਦੀ ਤਿਆਰੀ ਕਿਸ ਤਰ੍ਹਾਂ ਦੇਖਦੇ ਹੋ? Pakistan ਦੀ ਪਾਵਰ ਕਿਸ ਤਰ੍ਹਾਂ ਦੇਖਦੇ ਹੋ ਭਾਰਤ ਦੇ ਸਾਹਮਣੇ?
ਅਤੇ ਮੈਂ ਕਿਹਾ ਜਿਹੜੀ ਚੇਂਜਸ ਆਈ ਹੈ, ਉਹ Pakistan ਦੇ ਵਿੱਚ ਤਾਂ ਇੰਨੀ ਤਾਂ ਹੈ ਨਹੀਂ। ਉਹਨਾਂ ਟੈਕਨੋਲੋਜੀ, ਉਹਨਾਂ ਦੀ ਤਾਂ ਇਕੋਨੋਮੀ ਬੜੀ ਡਾਊਨ ਹੈ। ਉਹਨਾਂ ਦੇ ਆਮ ਲੋਕਾਂ ਦਾ ਵੀ ਉਹਨਾਂ ਨੂੰ ਪਿਆਰ ਨਹੀਂ ਹੈ। ਇੱਥੇ ਤਾਂ ਹੁਣ ਕੌਮ ਸਾਰੀ ਨਾਲ ਜੁੜੀ ਹੋਈ ਸੀ ਨਾ, ਉਹਨਾਂ ਦੇ ਕੌਮ ਵੀ ਨਾਲ ਜੁੜੀ ਹੋਈ। ਅਗਰ ਜਿਨ੍ਹਾਂ ਦੇ ਦੇਸ਼ ਦੇ ਪਿੱਛੇ ਕੌਮ ਨਾ ਹੋਵੇ, ਉਹ ਦੇਸ਼ ਕਦੇ ਜਿੱਤਦਾ ਨਹੀਂ ਹੈ। ਉਹ ਖਾਸ ਕਰਕੇ ਉਹ ਫੌਜ ਨੂੰ ਹੁਣ ਪਸੰਦ ਨਹੀਂ ਕਰਦੇ। ਮੈਂ ਤਾਂ ਪ੍ਰੂਫ ਇਹੀ ਕਹਿ ਸਕਦਾ ਕਿ ਜਦ ਇਮਰਾਨ ਨੇ ਜਲੂਸ ਕੱਢਿਆ ਸੀ ਤਾਂ ਉਹਨੇ ਸਾਫ਼ ਪਹਿਲਾਂ ਸਭ ਤੋਂ ਲਾਹੌਰ ਦੇ ਕੋਰ ਕਮਾਂਡਰ 'ਤੇ ਘਰ 'ਤੇ ਹਮਲਾ ਮਰਵਾਇਆ ਸੀ ਉਹਦੇ ਬੰਦਿਆਂ ਨੇ। ਉਸ ਤੋਂ ਬਾਅਦ ਆਰਮੀ ਹੈੱਡਕੁਆਟਰ 'ਤੇ ਹਮਲਾ, ਜੋ ਕਦੇ ਕਿਸੇ ਦੁਨੀਆ 'ਚ ਨਹੀਂ ਹੋਇਆ ਇੱਦਾਂ, ਤਾਂ ਉਹਨੂੰ ਫਿਰ ਕੀ ਫੌਜ ਨੂੰ ਪਸੰਦ ਕਰੇਗੀ?
ਬਿਲਕੁਲ।
ਇਹ ਹੈਗਾ ਮੁੱਲਾਂ ਦੇ ਘਰ ਪੈਦਾ ਹੋਇਆ ਸੀ ਜਿਹੜਾ ਹੁਣ ਚੀਫ ਹੈ। ਇਹਨੇ ਸਾਰੀ ਫੌਜ ਫੰਡਾਮੈਂਟਲ ਬਣਾ ਦਿੱਤੀ ਹੈ ਔਰ ਮੁਸਲਮਾਨ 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 ਕਰੀ ਜਾ ਰਿਹਾ। ਆਪਣੀ ਸਪੀਚ ਵੀ ਕਹਿ ਰਿਹਾ ਕਿ ਉਹ ਹਿੰਦੂ ਹੈ, ਅਸੀਂ ਮੁਸਲਮਾਨ ਹੈ, ਸਾਡੀ ਦੋ ਥਿਉਰੀ ਸਾਨੂੰ ਬਹੁਤ ਵਧੀਆ ਦਿੱਤੀ ਹੈ, ਸਾਨੂੰ ਇਹਦੇ 'ਤੇ ਰਹਿਣਾ ਚਾਹੀਦਾ। ਔਰ ਇਸੇ ਥਿਉਰੀ ਦੇ ਦੇਖ ਕੇ ਹੀ ਜੋ ISI ਨੇ ਜਿਹੜੇ ਬੰਦਿਆਂ ਨੇ attack ਕੀਤਾ, ਉਹਨਾਂ ਨੂੰ ਟ੍ਰੇਨ ਕੀਤਾ ਔਰ ਉਹਨਾਂ ਨੇ ਉਹੀ ਧਾਰਨਾ ਦੇ ਉੱਤੇ ਪਹਿਲਾਂ ਸਭ ਤੋਂ ਪੁੱਛਿਆ ਕਿ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ।
ਤਾਂ Pakistan ਜਿਹੜਾ ਵਾ ਕਮਜ਼ੋਰ ਨਜ਼ਰ ਆ ਰਿਹਾ ਅਗਰ ਅੱਜ ਦੀ ਸਥਿਤੀ ਦੀ ਗੱਲ ਕੀਤੀ ਜਾਵੇ, ਭਾਰਤ ਦੀ ਟੈਕਨੋਲੋਜੀ ਦੇ ਸਾਹਮਣੇ, ਭਾਰਤ ਦੀ ਪਾਵਰ ਦੇ ਸਾਹਮਣੇ, ਭਾਰਤ ਦੀ ਸੈਨਿਆ ਸ਼ਕਤੀ ਦੇ ਸਾਹਮਣੇ।
ਹਾਂ, ਭਾਰਤ ਦੇਖੋ, ਸਾਡਾ ਬੰਦਿਆਂ ਦੇ ਰੂਪ ਦੇ ਵਿੱਚ 2.5 ਗੁਣਾ ਫਰਕ ਹੈ। 6.5 ਉਹ ਹੈ ਅਤੇ 14.5 ਉਹ ਹੈ, ਸਾਡੇ ਬਹੁਤ ਫਰਕ ਹੈ। ਇਕਵਿਪਮੈਂਟ ਦਾ ਫਰਕ ਹੈ, ਟੈਂਕਾਂ ਦਾ ਫਰਕ ਹੈ, missiles ਦਾ ਫਰਕ ਹੈ, ਹੋਰ ਸਾਰੇ ਇਕਵਿਪਮੈਂਟ ਸਾਡੇ ਕੋਲ ਜ਼ਿਆਦਾ ਨੇ। ਹਾਂ, ਜੋ ਹੈ ਜੋ ਦੂਜਾ ਨਿਊਕਲੀਅਰ ਹੈ, ਉਹ ਤਕਰੀਬਨ ਦਸ਼ਕ ਦਾ ਫਰਕ ਹੈ। ਬਾਕੀ ਸਭ ਸਾਡਾ ਉਹ ਤੋਂ ਕਿਤੇ ਵੀ ਜ਼ਿਆਦਾ ਹੈ। ਹਰ ਚੀਜ਼ ਜੋ ਹੈ ਉਹ ਪੂਰੀ ਸਾਡੀ ਮਾਡਰਨ ਹੈ, ਲੇਟੈਸਟ ਹੈ ਔਰ ਖੁਦ ਹੀ ਟੈਸਟਡ ਕੀਤੀ ਹੋਈ ਹੈ। ਮਿਸਾਈਲਾਂ ਜਿਹੜੀਆਂ ਨਵੀਆਂ ਆਈਆਂ ਵੀ ਨੇ, ਉਹ ਵੀ ਅਸੀਂ ਹੁਣ ਟੈਸਟ ਕਰ ਲਈਆਂ ਹੋਈਆਂ ਸਾਰੀਆਂ। ਤੁਸੀਂ ਦੇਖਿਆ ਹੋਣਾ ਪਿਛਲੇ 5-7 ਦਿਨਾਂ ਤੋਂ ਲਗਾਤਾਰ ਮਿਸਾਈਲਾਂ ਟੈਸਟ ਹੋ ਰਹੀਆਂ ਸੀਗੀਆਂ, ਤਾਂ ਉਹ ਟੈਸਟਡ ਹੈ ਸਾਰਾ ਸਾਡਾ ਕੁਛ। ਜਿਵੇਂ ਅਸੀਂ ਹੁਣ ਰਿਹਰਸਲ ਵੀ ਕੀਤੀ ਹੈ, ਇਹ ਵੀ ਇੱਕ ਜੰਗੀ ਤਿਆਰੀ ਹੈ ਜਿਹਨੂੰ ਆਮ ਲੋਕਾਂ ਨੂੰ ਅਵੇਅਰ ਵੀ ਕਰ ਦਿੱਤਾ ਅਸੀਂ ਤੇ ਆਮ ਲੋਕਾਂ ਨੂੰ ਇਹ ਵੀ ਦੱਸਤਾ ਕਿ ਅਗਰ ਹਮਲਾ ਹੁੰਦਾ ਤਾਂ ਕਿਵੇਂ ਬਚਣਾ ਹੈ ਤੇ ਕੀ ਕੁ ਕਰਨਾ ਹੈ। ਇਹ ਵੀ ਜੰਗੀ ਤਿਆਰੀ ਹੈ। ਲੇਕਿਨ Pakistan ਦੇ ਵਿੱਚ ਤਾਂ ਕੋਈ ਇਹੋ ਜਿਹੀ ਰਿਹਰਸਲ ਹੋਈ ਨਹੀਂ, ਕੋਈ ਦੇਖੀ ਹੈ ਕਿਤੇ?
ਨਹੀਂ।
ਸਾਨੂੰ ਤਾਂ ਸੁਣਨ 'ਚ ਨਹੀਂ ਆਈ। ਜੋ ਬੰਦਾ ਤਿਆਰ ਹੀ ਨਹੀਂ ਹੈ ਲੜਾਈ ਕਰਨ ਲਈ, ਉਹ ਕਰੇਗਾ, ਲੜੇਗਾ ਕੀ ਫਿਰ?
ਕਿੰਨੇ ਕੁ ਚਾਂਸਸ ਲੱਗਦੇ ਆ ਤੁਹਾਨੂੰ ਕਿ ਜੋ ਸਿਚੁਏਸ਼ਨ ਬਣੀ ਹੋਈ ਹੈ, ਇਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਜਿਹੜੀ ਸ਼ੰਕਾ ਬਣੀ ਹੋਈ ਹੈ, ਅਗਰ ਜੋ ਸਿਚੁਏਸ਼ਨ ਹੈ ਉਸ ਤੁਹਾਡਾ ਓਪੀਨੀਅਨ ਕੀ ਹੈ ਕਿ ਕਿੰਨੇ ਕੁ ਪਰਸੈਂਟ ਜੰਗ ਦੇ ਆਸਾਰ ਲੱਗਦੇ ਨੇ?
ਮੈਨੂੰ ਤਾਂ ਇਹੀ ਲੱਗਦਾ ਬਾਰਡਰ 'ਤੇ ਠੂਹਾ ਠਾਈ ਹੋਈ ਚੱਲੇਗੀ। ਵੈਸੇ ਬੜੀ ਬੰਬਾਰਡਮੈਂਟ ਕਰ ਰਹੇ, ਅਮਨੀਸ਼ਨ ਆਪਣਾ ਉੱਥੇ ਹੀ ਖਤਮ ਕਰ ਰਹੇ ਨੇ। ਮੈਨੂੰ ਨਹੀਂ ਲੱਗਦਾ 5 ਤੋਂ 10% ਤੋਂ ਜ਼ਿਆਦਾ ਕੋਈ ਇਹਦੇ ਚਾਂਸਸ ਹੈ ਕਿ ਲੜਾਈ ਹੋਏ। ਆਮ ਜੋ ਹੈ ਇਹ ਛੋਟੀ ਮੋਟੀ ਛੁੱਟ-ਪੁੱਟ ਜ਼ਰੂਰ ਹੁੰਦੀ ਰਹੇਗੀ ਕੁਛ ਨਾ ਕੁਛ ਤਰੀਕੇ 'ਤੇ। ਕੁਛ ਮਿਸਾਈਲਾਂ ਇੱਥੇ ਮਾਰਤੀਆਂ, ਕੁਛ ਮਿਸਾਈਲਾਂ ਉੱਥੇ ਮਾਰਤੀਆਂ ਕਿ ਅਸੀਂ ਵੀ ਜਿਉਂਦੇ ਹਾਂ ਜੀ, ਉਹ ਦਿਖਾਉਣ ਲਈ। ਅਤੇ ਇਹ ਤੋਂ ਜ਼ਿਆਦਾ ਕੋਈ ਹਮਲਾ ਇਹ ਨਹੀਂ ਕਿ ਪੂਰਾ attack ਹੋ ਗਿਆ, ਜਾਂ ਮੈਨੂੰ ਤਾਂ ਇਹ ਵੀ ਨਹੀਂ ਲੱਗਦਾ ਕਿ ਉਹ ਕੋਸ਼ਿਸ਼ ਵੀ ਸੋਚ ਵੀ ਸਕਦੇ ਹੋਣ ਜੋ ਅਟੋਮਿਕ ਹਮਲਾ ਹੈ, ਉਹਦੇ ਬਾਰੇ ਵੀ ਮੈਨੂੰ ਨਹੀਂ ਲੱਗਦਾ ਜ਼ਿਆਦਾ ਸੋਚ ਸਕਦੇ ਆ, ਕਿ ਉਹਨਾਂ ਨੂੰ ਪਤਾ ਕਿ ਅਗਰ ਅਸੀਂ ਕੀਤਾ ਵੀ ਤਾਂ ਸਾਡਾ ਖਾਤਮਾ ਉਦੋਂ ਬਾਅਦ।
ਬਿਲਕੁਲ।
ਕੋਈ ਆਪਣੇ ਆਪ ਦੇ ਖਾਤਮੇ ਹੋਣ ਲਈ ਕਦੇ ਵੀ ਕੋਈ ਇਹੋ ਜਿਹਾ ਨਹੀਂ ਕਰੇ। ਇਹ ਥੋੜ੍ਹਾ ਵੀ ਮੈਂ ਉਹਦੇ ਘਰ ਅੱਗ ਲੱਗੀ ਆ ਅਤੇ ਮੈਂ ਆਪਣੀ ਅੱਗ ਜੋ ਹੈ ਉਹਦੇ ਘਰ ਲਾ ਦਿਆਂ ਤਾਂ ਮੇਰੇ ਘਰ ਲਾ ਦੇਵੇ, ਇੱਦਾਂ ਕੋਈ ਨਹੀਂ ਸੋਚਦਾ ਹੁੰਦਾ। ਤਾਂ ਇਹ ਜਿਹੜੀ ਗੱਲਾਂ ਹੈਗੀਆਂ ਸਾਰੀਆਂ, ਕਿਸੇ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਸੋਚਣ ਦੀ ਜ਼ਰੂਰਤ ਨਹੀਂ ਹੈ, ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਬੌਖਲਾਹਟ ਦੀ ਜ਼ਰੂਰਤ ਨਹੀਂ ਹੈ, ਰਾਸ਼ਨ ਇਕੱਠਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਜੋ ਕਰੀ ਜਾਂਦੇ ਭੱਜੇ ਜਾਂਦੇ, ਕੋਈ ਕਿਸੇ ਫਿਕਰ ਨਹੀਂ ਕਰਨ ਦੀ ਜ਼ਰੂਰਤ। ਸ਼ਾਂਤੀ ਨਾਲ ਰਹੋ, ਜੋ ਕੁਛ ਹੈ ਸਭ ਉਹ ਹੈਗੀ ਫੌਜ, don't worry, ਸਭ ਕਰ ਦੇਗੀ। ਸਾਡਾ ਕੰਟਰੀ ਬੜਾ ਤਕੜਾ, ਫੌਜ ਬੜੀ ਤਕੜੀ ਹੈ, ਬੜੀ ਸਿੰਸੀਅਰ ਹੈ। ਹੋਰ ਕਿ ਉਹ ਉਹਨਾਂ ਨੇ ਹੋਰ ਤਾਂ ਕੋਈ ਸੋਚਣਾ ਨਹੀਂ, ਉਹਨਾਂ ਤੇ ਉਹੀ ਸੋਚਣਾ ਕਿ ਹਾਂ ਦੁਸ਼ਮਣ ਤਬਾਹ ਕਰਨਾ, ਟਾਰਗੇਟ ਦੇ ਦਿੱਤਾ ਮੋਦੀ ਨੇ, ਟੈਰਰਿਸਟ ਤਬਾਹ ਕਰਨੇ ਆ। ਉਹਨਾਂ ਨੇ ਤਾਂ ਨਾ ਕੋਈ ਸਿਵਲੀਅਨ 'ਤੇ ਫਾਇਰ ਕੀਤਾ, ਨਾ ਕਿਸੇ ਫੌਜੀ ਅੱਡੇ 'ਤੇ ਤਬਾਹ ਕੀਤਾ। ਉਹਨਾਂ ਨੇ ਜੋ ਟਾਰਗੇਟ ਦਿੱਤਾ ਉਹਨੇ ਉਹੀ ਮੰਨਿਆ। ਤੋ ਇਹ ਪੱਕਾ ਜੋ ਇੱਕ ਕੌਮ ਦਾ ਜੋ ਉੱਪਰ ਤੋਂ ਲੈ ਕੇ ਥੱਲੇ ਇੱਕ ਆਰਡਰ ਚੱਲਦਾ ਹੋਵੇ, ਉਹ ਹਮੇਸ਼ਾ ਸਕਸੈਸਫੁਲ ਹੁੰਦੀ ਹੈ।
ਠੀਕ
ਹਾਂ, ਇਹ ਜ਼ਰੂਰੀ ਹੈ।
ਜੀ, ਧੰਨਵਾਦ ਜੀ। ਬਿਲਕੁਲ, ਇਹ ਸੀਗੇ ਡਾਕਟਰ ਕਰਨਲ DS Grewal, ਜਿਨ੍ਹਾਂ ਨੇ ਭਾਰਤ ਦੀ ਤਿਆਰੀ ਦੇ ਬਾਰੇ ਪੂਰਾ ਬਖੂਬੀ ਬਿਆਨ ਕੀਤਾ ਤੇ ਦੂਜੇ ਪਾਸੇ Pakistan ਦੇ ਕੀ ਹਾਲਾਤ ਨੇ ਉਸ ਨੂੰ ਵੀ ਬਖੂਬੀ ਉਹਨਾਂ ਨੇ ਬਿਆਨ ਕੀਤਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਡਰਨ ਦੀ ਲੋੜ ਨਹੀਂ ਹੈ, ਭਾਰਤ ਦੀ ਸੈਨਿਆ ਸ਼ਕਤੀ ਜਿਹੜੀ ਹੈ ਪੂਰੀ ਤਿਆਰ ਹੈ, ਅਗਰ ਕਿਸੇ ਵੀ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਮੁਕੰਮਲ ਜਵਾਬ ਜਿਹੜਾ ਵਾ Pakistan ਨੂੰ ਮਿਲੇਗਾ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, Punjab Tak।